ਸ਼੍ਰੋਮਣੀ ਕਮੇਟੀ ਦੇ ਖਿਲਾਫ ਸਾਬਕਾ ਜਥੇਦਾਰ Gyani Raghbir Singh ਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ। Gyani Raghbir Singh ਨੇ SGPC ਦੇ ਖਿਲਾਫ ਹਾਈ ਕੋਰਟ ਦਾ ਰੁਖ ਕਰ ਲਿਆ ਹੈ। ਜ਼ਬਰਦਸਤੀ ਹਟਾਏ ਜਾਣ ਦੇ ਖਦਸ਼ੇ ਨੂੰ ਦੇਖਦਿਆਂ ਹਾਈ ਕੋਰਟ ਪਟੀਸ਼ਨ ਫਾਈਲ ਕਰ ਦਿੱਤੀ ਹੈ। ਪਟੀਸ਼ਨ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰੀ ਤੋਂ ਲਾਂਭੇ ਕੀਤੇ ਜਾਣ ਦਾ ਵੀ ਜ਼ਿਕਰ ਕੀਤਾ ਗਿਆ ਕਿ ਕਿਵੇਂ ਸੁਖਬੀਰ ਬਾਦਲ ਸਣੇ ਸਮੁੱਚੇ ਅਕਾਲੀ ਦਲ ਨੂੰ ਧਾਰਮਿਕ ਸਜ਼ਾ ਸੁਣਾਉਣ ਤੋਂ ਬਾਅਦ ਉਹਨਾਂ ਨੂੰ ਜਥੇਦਾਰੀ ਤੋਂ ਹਟਾਇਆ ਗਿਆ। Gyani Raghbir Singh ਨੇ ਹਾਈ ਕੋਰਟ ਵਿੱਚ ਪਟੀਸ਼ਨ ਦਾਖਲ ਕਰਕੇ ਹੈੱਡ ਗ੍ਰੰਥੀ ਦੇ ਅਹੁਦੇ ਤੋਂ ਹਟਾਏ ਜਾਣ ਦੇ ਖਦਸ਼ੇ ਨੂੰ ਪ੍ਰਗਟ ਕੀਤਾ ਹੈ। Gyani Raghbir Singh ਸ੍ਰੀ ਅਕਾਲ ਤਖਤ ਦੇ ਸਾਬਕਾ ਜਥੇਦਾਰ ਨੇ। ਇਹ ਪਹਿਲੀ ਵਾਰ ਹੋ ਰਿਹਾ ਇਤਿਹਾਸ ਦੇ ਵਿੱਚ, ਸਿੱਖ ਹਿਸਟਰੀ ਦੇ ਵਿੱਚ ਇਹ ਪਹਿਲੀ ਵਾਰ ਹੋ ਰਿਹਾ ਹੈ ਜਦੋਂ ਤੋਂ ਸਿੱਖ ਧਰਮ ਬਣਿਆ ਕਿ ਕੋਈ ਸਾਬਕਾ ਜਥੇਦਾਰ ਅਦਾਲਤ ਵਿੱਚ ਜਾ ਕੇ ਕਹਿ ਰਿਹਾ ਹੋਵੇ ਕਿ ਭਾਈ ਮੈਨੂੰ SGPC ਹਟਾ ਨਾ ਦੇ। ਅਜਿਹੇ ਵਰਤਾਰੇ ਇਹ ਪਹਿਲੀ ਵਾਰ ਇਤਿਹਾਸ ਵਿੱਚ ਹੋ ਰਹੇ ਨੇ। ਇਹਨਾਂ ਵਰਤਾਰਿਆਂ ਦੇ ਮਾਇਨੇ ਕੀ ਨੇ? ਪਰਮ ਔਲਖ ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣਗੇ। ਪਰਮ, ਨਾ ਕੋਈ ਗੱਲ ਨਾ ਕੋਈ ਬਾਤ, ਕਿਉਂ ਹਾਈ ਕੋਰਟ ਚਲੇ ਗਏ Gyani Raghbir Singh ਜਦੋਂ ਉਹਨਾਂ ਦੀਆਂ ਸੇਵਾਵਾਂ ਬਤੌਰ ਹੈੱਡ ਗ੍ਰੰਥੀ ਬਹਾਲ ਨੇ, ਜਾਰੀ ਨੇ? ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਸੀਂ ਜ਼ਿਕਰ ਕਰ ਰਹੇ ਹਾਂ। SGPC ਦੇ ਖਿਲਾਫ ਸਾਬਕਾ ਜਥੇਦਾਰ Gyani Raghbir Singh ਹਾਈ ਕੋਰਟ ਦਾ ਰੁਖ ਕਰ ਚੁੱਕੇ ਨੇ। ਇੱਕ ਵਾਰ ਮੁੜ ਤੋਂ ਤੁਹਾਨੂੰ ਦੱਸੀਏ ਕਿ ਹਾਈ ਕੋਰਟ ਦਾ ਰੁਖ ਕਰ ਚੁੱਕੇ ਨੇ। ਇਹ ਪਹਿਲੀ ਵਾਰ ਹੋ ਰਿਹਾ ਅਜਿਹੇ ਵਰਤਾਰੇ ਕਿਵੇਂ ਦੇਖੇ ਜਾਣ, ਸਿੱਖ ਇਹਨਾਂ ਨੂੰ ਕਿਵੇਂ ਦੇਖ ਰਹੇ ਨੇ? ਬਹੁਤ ਵੱਡੀ ਗੱਲ ਹੈ। ਤੁਹਾਡੇ ਵਾਲੇ ਪਾਸੇ ਮਿਊਟ ਹੈ, ਨੂੰ ਅਨਮਿਊਟ ਕਰੋ। ਪਰ ਮੈਂ ਇੱਕ ਵਾਰ ਫੇਰ ਆਉਂਗਾ। ਮੈਂ ਇੱਕ ਵਾਰ ਦੱਸੀਏ, SGPC ਦੇ ਖਿਲਾਫ ਹਾਈ ਕੋਰਟ ਦਾ ਰੁਖ ਕਰਨਾ ਇਹ ਬੜਾ ਕਿਸ ਲਿਹਾਜ਼ ਨਾਲ ਦੇਖਿਆ ਜਾਵੇ? ਜੇ ਅਕਾਲ ਤਖਤ ਦੇ ਸਾਬਕਾ ਜਥੇਦਾਰ ਆਪਣੇ ਇਹਨਾਂ ਇਸ਼ੂਜ਼ ਨੂੰ ਲੈ ਕੇ ਹਾਈ ਕੋਰਟ 'ਚ ਐਂਟਰਟੇਨ ਕਰਵਾਉਣਗੇ ਮਸਲਿਆਂ ਨੂੰ, ਤਾਂ ਫਿਰ ਪੰਥ ਇਸ ਨੂੰ ਕਿਸ ਲਿਹਾਜ਼ 'ਚ ਦੇਖ ਰਹੇ ਹੈ? ਪਰਮ, ਬਹੁਤ ਰੇਅਰ ਚਾਂਸਸ ਨੇ, ਹਿਸਟਰੀ 'ਚ ਪਹਿਲੀ ਵਾਰ ਹੋਇਆ ਕਿ ਸਾਬਕਾ ਜਥੇਦਾਰ ਦਰਵਾਜ਼ਾ ਖੜਕਾ ਰਹੇ ਨੇ ਹਾਈ ਕੋਰਟ ਦਾ।
ਦੇਖੋ ਕ੍ਰਿਸ਼ਨ, ਇਹ ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਕੋਈ ਸਿੰਘ ਸਾਹਿਬ ਜਿਹੜੇ ਨੇ ਉਹਨਾਂ ਨੇ ਜਿਹੜਾ ਰੁਖ ਹੈ ਉਹ ਹਾਈ ਕੋਰਟ ਦਾ ਕੀਤਾ ਹੋਵੇ। ਦੇਖੋ ਤੁਸੀਂ ਕਿ ਜਿਹੜੇ ਸਿੰਘ ਸਾਹਿਬ ਹੁੰਦੇ ਸੀਗੇ ਉਹ ਖੁਦ ਫੈਸਲੇ ਸੁਣਾਉਂਦੇ ਸੀਗੇ, ਖੁਦ ਜਿਹੜੀਆਂ ਸਜ਼ਾਵਾਂ ਜਿਹੜੀਆਂ ਸੀਗੀਆਂ ਉਹ ਦਿੰਦੇ ਸੀਗੇ, ਪਰ ਅੱਜ ਹਾਲਾਤ ਕੀ ਬਣ ਗਏ ਨੇ? ਅੱਜ ਹਾਲਾਤ ਇਹ ਬਣ ਗਏ ਨੇ ਕਿ ਸਿੰਘ ਸਾਹਿਬ ਜਿਹੜੇ ਨੇ ਸਾਬਕਾ, ਉਹਨਾਂ ਨੂੰ ਵੀ ਹਾਈ ਕੋਰਟ ਦਾ ਰੁਖ ਕਰਨਾ ਪੈ ਰਿਹਾ। ਸੋ ਇਸ ਵੇਲੇ ਦੀ ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ ਹਾਂ। Gyani Raghbir Singh ਨੇ ਜਿਹੜਾ ਇਹ ਜ਼ਿਕਰ ਕੀਤਾ ਹੈ, ਜਿਹੜੀ ਪਟੀਸ਼ਨ ਫਾਈਲ ਕੀਤੀ ਹੈ, ਉਸ ਦੀ ਕਾਪੀ ਸਾਡੇ ਕੋਲ ਪਹੁੰਚ ਚੁੱਕੀ ਹੈ। ਕ੍ਰਿਸ਼ਨ, ਇਸ ਵੇਲੇ ਦੀ ਵੱਡੀ ਖਬਰ ਦਾ ਅਸੀਂ ਰੁਖ ਕਰ ਰਹੇ ਹਾਂ ਕਿ Gyani Raghbir Singh ਜਿਹੜੇ ਨੇ ਉਹਨਾਂ ਨੇ ਹਾਈ ਕੋਰਟ ਦਾ ਰੁਖ ਕੀਤਾ ਹੈ। ਖਦਸ਼ਾ ਕੀ ਜ਼ਾਹਰ ਕੀਤਾ ਹੈ ਕ੍ਰਿਸ਼ਨ, ਅਸੀਂ ਉਹ ਸਾਰੇ ਦੀ ਸਾਰੀ ਇੱਕ ਵਾਰ ਜ਼ਰੂਰ ਵਿਸਥਾਰ ਦੇ ਨਾਲ ਤੁਹਾਨੂੰ ਵੀ ਦੱਸਾਂਗੇ, ਦਰਸ਼ਕਾਂ ਨੂੰ ਵੀ ਦੱਸਾਂਗੇ।
ਸ਼੍ਰੋਮਣੀ ਕਮੇਟੀ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੰਮਨ ਜਾਰੀ ਕੀਤੇ ਗਏ ਨੇ, ਜਿਸ ਦੇ ਵਿੱਚ ਸਿੱਧੇ ਤੌਰ ਦੇ ਉੱਤੇ Gyani Raghbir Singh ਨੇ ਇਹ ਖਦਸ਼ਾ ਜ਼ਾਹਰ ਕੀਤਾ ਹੈ ਕਿ ਉਹਨਾਂ ਨੂੰ ਉਹਨਾਂ ਦੇ ਅਹੁਦੇ ਤੋਂ ਹਟਾਇਆ ਜਾ ਸਕਦਾ ਹੈ। ਯਾਨੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਪਹਿਲੋਂ ਹੀ ਲਾਂਭੇ ਹੋ ਚੁੱਕੇ ਨੇ, ਉਹਨਾਂ ਨੂੰ ਲਾਂਭੇ ਕਰ ਦਿੱਤਾ ਗਿਆ, ਹਟਾ ਦਿੱਤਾ ਗਿਆ, ਪਰ ਦੂਜੇ ਪਾਸੇ ਉਹ ਇਸ ਮੌਕੇ ਦੇ ਉੱਤੇ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਵਜੋਂ ਸੇਵਾਵਾਂ ਦੇ ਰਹੇ ਨੇ। ਹੁਣ ਇਹ ਗੱਲ ਸਾਹਮਣੇ ਆਈ ਹੈ, ਇਹ ਖਦਸ਼ਾ ਜ਼ਾਹਰ ਕੀਤਾ ਗਿਆ ਹੈ Gyani Raghbir Singh ਵੱਲੋਂ ਕਿ ਉਹਨਾਂ ਨੂੰ ਹੈੱਡ ਗ੍ਰੰਥੀ ਦੇ ਅਹੁਦੇ ਤੋਂ ਵੀ ਹਟਾਉਣ ਦੀਆਂ ਜਿਹੜੀਆਂ ਜ਼ੋਰਾਂ ਸ਼ੋਰਾਂ ਤੇ ਸਾਜ਼ਿਸ਼ਾਂ ਚੱਲ ਰਹੀਆਂ ਨੇ। ਸਿੱਧੇ ਤੌਰ ਦੇ ਉੱਤੇ ਉਹਨਾਂ ਨੇ ਪਟੀਸ਼ਨ ਦੇ ਵਿੱਚ ਲਿਖਿਆ ਵੀ ਹੈ ਕ੍ਰਿਸ਼ਨ ਕਿ ਮੈਨੂੰ ਅਤੇ ਮੇਰੇ ਸਾਥੀਆਂ ਨੂੰ ਜਿਹੜਾ ਹੈ ਅਸੀਂ ਜਿਹੜਾ ਸੁਖਬੀਰ ਬਾਦਲ ਸਣੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਉਸ ਸਮੇਂ ਦੀ ਕੈਬਨਿਟ ਦੇ ਉੱਤੇ ਜਿਹੜੇ ਜਿਹੜਾ ਉਹਨਾਂ ਨੂੰ ਧਾਰਮਿਕ ਸਜ਼ਾ ਸੁਣਾਈ ਸੀਗੀ, ਇਸ ਕਰਕੇ ਸਾਨੂੰ ਇੱਕ ਇੱਕ ਕਰਕੇ ਅਹੁਦੇ ਤੋਂ ਹਟਾਇਆ ਗਿਆ। ਸਭ ਤੋਂ ਪਹਿਲਾਂ ਜ਼ਿਕਰ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਦਾ ਕੀਤਾ ਗਿਆ, ਇਸ ਪਟੀਸ਼ਨ ਦੇ ਵਿੱਚ ਕੀਤਾ ਗਿਆ। ਉਹ ਕਾਪੀ ਸਾਡੇ ਕੋਲ ਮੌਜੂਦ ਹੈ ਕ੍ਰਿਸ਼ਨ, ਉਸ ਦਾ ਵੀ ਅਸੀਂ ਜ਼ਰੂਰ ਜ਼ਿਕਰ ਕਰਾਂਗੇ। ਉਸ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਲਿਖਿਆ ਗਿਆ ਕਿ ਸਭ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਗਿਆ, ਫਿਰ ਉਸ ਤੋਂ ਬਾਅਦ ਮੈਨੂੰ ਹਟਾਇਆ ਗਿਆ, ਸੁਲਤਾਨ ਸਿੰਘ ਨੂੰ ਹਟਾਇਆ ਗਿਆ, ਤੇ ਹੁਣ ਇਹ ਜ਼ੋਰ ਦਿੱਤਾ ਜਾ ਰਿਹਾ ਹੈ ਕਿ ਛੇਤੀ ਤੋਂ ਛੇਤੀ ਇਹਨਾਂ ਨੂੰ ਹੈੱਡ ਗ੍ਰੰਥੀ ਦੇ ਅਹੁਦੇ ਤੋਂ ਵੀ ਲਾਂਭੇ ਕੀਤਾ ਜਾਵੇ। ਕ੍ਰਿਸ਼ਨ, ਇਹ ਕਾਪੀ ਜਿਹੜੀ ਹੈ ਸਾਡੇ ਕੋਲ ਪਹੁੰਚ ਚੁੱਕੀ ਹੈ। ਇਹ ਕਾਪੀ ਜਿਹੜੀ ਪਟੀਸ਼ਨ ਫਾਈਲ ਕੀਤੀ ਹੈ, ਸਿੱਧੇ ਤੌਰ ਦੇ ਉੱਤੇ ਕਈ ਗੱਲਾਂ ਦਾ ਜ਼ਿਕਰ ਇਸ ਦੇ ਵਿੱਚ ਕੀਤਾ ਗਿਆ ਹੈ। ਤਕਰੀਬਨ ਤਕਰੀਬਨ ਅਸੀਂ ਕਹਿ ਲਈਏ ਸੱਠ ਤੋਂ ਸੱਤਰ ਪੇਜ ਦੀ ਇਹ ਪਟੀਸ਼ਨ ਫਾਈਲ ਜਿਹੜੀ ਕੀਤੀ ਗਈ ਹੈ, ਜਿਸ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਇਹ ਗੱਲ ਸਾਫ਼ ਕਰ ਦਿੱਤੀ ਹੈ ਕਿ ਕਿਸ ਤਰ੍ਹਾਂ ਅਸੀਂ ਇਹਨਾਂ ਨੂੰ ਇਹਨਾਂ ਨੂੰ ਸਜ਼ਾ ਲਗਾਈ, ਧਾਰਮਿਕ ਸਜ਼ਾ ਲਗਾਈ, ਕਿਉਂਕਿ ਉਹਨਾਂ ਨੇ ਖੁਦ ਮੰਨੀ ਆਪਣੀ ਗਲਤੀ, ਇਸ ਕਰਕੇ ਅਸੀਂ ਸਜ਼ਾ ਲਵਾਈ। ਇਹ ਵੀ ਇੱਕ ਜ਼ਿਕਰ ਕੀਤਾ ਗਿਆ ਕਿ ਸੁਖਬੀਰ ਬਾਦਲ ਸਣੇ ਉਹਨਾਂ ਵਿਧਾਇਕਾਂ ਅਤੇ ਸਾਬਕਾ ਵਜ਼ੀਰਾਂ ਨੇ ਆਪਣੀ ਗਲਤੀ ਮੰਨੀ ਸੀ, ਇਸ ਕਰਕੇ ਅਸੀਂ ਉਹਨਾਂ ਨੂੰ ਧਾਰਮਿਕ ਸਜ਼ਾ ਦਿੱਤੀ ਹੈ, ਜੋ ਕਿ ਬੜੇ ਲੰਮੇ ਸਮੇਂ ਤੋਂ ਇਹ ਧਾਰਮਿਕ ਸਜ਼ਾ ਜਿਹੜੀ ਹੈ ਉਹ ਦਿੱਤੀ ਆਉਂਦੀ ਰਹੀ ਹੈ ਸ੍ਰੀ ਅਕਾਲ ਤਖਤ ਸਾਹਿਬ ਤੋਂ। ਪਰ ਉਹਨਾਂ ਨੂੰ ਖਦਸ਼ਾ ਸੀਗਾ ਕਿ ਉਹਨਾਂ ਨੂੰ ਹੈੱਡ ਗ੍ਰੰਥੀ ਦੇ ਅਹੁਦੇ ਤੋਂ ਵੀ ਹਟਾਇਆ ਜਾ ਸਕਦਾ ਹੈ ਕ੍ਰਿਸ਼ਨ, ਇਸੇ ਕਰਕੇ ਹੀ ਉਹਨਾਂ ਨੇ ਜਿਹੜਾ ਸਿੱਧੇ ਤੌਰ ਦੇ ਉੱਤੇ ਰੁਖ ਜਿਹੜਾ ਹੁਣ ਉਹ ਕਰ ਦਿੱਤਾ ਹੈ ਕਿ ਹਾਈ ਕੋਰਟ ਪਹੁੰਚ ਚੁੱਕੇ ਨੇ ਸਾਬਕਾ ਜਥੇਦਾਰ, ਸਿੱਧੇ ਤੌਰ ਦੇ ਉੱਤੇ ਚੁਣੌਤੀ ਦੇ ਦਿੱਤੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚੁਣੌਤੀ ਦੇ ਦਿੱਤੀ ਹੈ ਕਿ ਜੇਕਰ ਤੁਸੀਂ ਮੈਨੂੰ ਅਹੁਦੇ ਤੋਂ ਹਟਾਇਆ। ਹਾਲਾਂਕਿ ਸੇਵਾਵਾਂ ਦੀ ਗੱਲ ਕਰੀਏ ਕ੍ਰਿਸ਼ਨ ਤਾਂ ਤਕਰੀਬਨ ਤਕਰੀਬਨ ਅਸੀਂ ਕਹਿ ਲਈਏ ਇੱਕ ਤੋਂ ਦੋ ਸਾਲ ਦੀਆਂ ਜਿਹੜੀਆਂ ਸੇਵਾਵਾਂ ਜਿਹੜੀਆਂ ਨੇ ਉਹ ਰਘਬੀਰ ਸਿੰਘ ਦੀਆਂ ਬਚੀਆਂ ਨੇ, ਰਿਟਾਇਰ ਹੋਣ ਵਾਲੇ ਨੇ, ਪਰ ਉਸ ਤੋਂ ਪਹਿਲਾਂ ਉਹ ਨਹੀਂ ਚਾਹੁੰਦੇ ਕਿ ਉਹ ਰਿਟਾਇਰ ਜਿਹੜਾ ਉਹ ਹੋਣ ਇਸ ਜ਼ਲਾਲਤ ਕਰਕੇ। ਸੋ ਇਸੇ ਕਰਕੇ ਹੀ ਉਹਨਾਂ ਵੱਲੋਂ ਇਹ ਰੁਖ ਕੀਤਾ ਗਿਆ ਕ੍ਰਿਸ਼ਨ। ਇਸ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਤੁਸੀਂ ਦੇਖੋ ਕਿ ਜਿਵੇਂ ਮੈਂ ਪੜ੍ਹ ਰਿਹਾ ਸੀਗਾ ਇਸ ਪਟੀਸ਼ਨ ਨੂੰ, ਬਹੁਤ ਹੀ ਸਾਫ਼ ਅੱਖਰਾਂ ਦੇ ਵਿੱਚ ਨਾਨਕਸ਼ਾਹੀ ਸੰਮਤ ਅਨੁਸਾਰ ਜਿਹੜਾ ਪੰਜ ਸੌ ਛਪੰਜਾ ਹੈ ਉਸ ਅਨੁਸਾਰ ਜਿਹੜਾ ਦੋ ਦਸੰਬਰ ਦਾ ਫੈਸਲਾ ਹੋਇਆ ਉਸ ਦਾ ਜ਼ਿਕਰ ਇਸ ਪਟੀਸ਼ਨ ਦੇ ਵਿੱਚ ਕੀਤਾ ਗਿਆ। ਮੈਂ ਜ਼ੀ ਮੀਡੀਆ ਦੀ ਟੀਮ ਨੂੰ ਵੀ ਕਵਾਂਗਾ, ਜ਼ਰੂਰ ਉਹ ਜਿਹੜੀ ਪਟੀਸ਼ਨ ਫਾਈਲ ਹੈ ਉਸ ਨੂੰ ਜਨਤਕ ਕੀਤਾ ਜਾਵੇ ਤਾਂ ਕਿ ਲੋਕਾਂ ਤੱਕ, ਸਾਡੇ ਦਰਸ਼ਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ ਕਿ ਆਖਰਕਾਰ ਜਿਹੜਾ ਹੈ ਉਹ ਸਿੱਧੇ ਤੌਰ ਦੇ ਉੱਤੇ, ਦੇਖੋ ਕ੍ਰਿਸ਼ਨ, ਜਿਵੇਂ ਮੈਂ ਜ਼ਿਕਰ ਕਰ ਰਿਹਾ ਸੀਗਾ, ਐਂਡ ਦੇ ਉੱਤੇ ਦੋ ਲਾਈਨਾਂ ਜ਼ਰੂਰ ਲਿਖੀਆਂ ਹੋਈਆਂ ਨੇ ਕਿ they will perform the service of sweeping and washing the unless at the nearest Gurdwara Sahib from five days, ਯਾਨੀ ਕਿ ਇਹ ਸਵੀਪਿੰਗ ਅਤੇ ਟਾਇਲਟ ਸਾਫ਼ ਕਰਨ ਦੀਆਂ ਜਿਹੜੀਆਂ ਉਹਨਾਂ ਨੂੰ ਸਜ਼ਾ ਦਿੱਤੀ ਗਈ ਸੀਗੀ।
ਜੀ ਜੀ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਠੀਕ ਹੈ ਪਰਮ, ਇਹ ਬਹੁਤ ਵੱਡੀ ਗੱਲ ਬਣ ਜਾਂਦੀ ਹੈ, ਪਰ ਇੰਤਜ਼ਾਰ ਰਹੇਗਾ।
ਜੀ ਜੀ।
ਦੇਖੋ, ਜੇ ਕੱਲਾ ਕੱਲਾ ਸਿੱਖਾਂ ਦਾ ਫੈਸਲਾ ਇਸ ਤਰੀਕੇ ਨਾਲ ਐਂਟਰਟੇਨ ਹੁੰਦਾ ਰਿਹਾ ਤਾਂ ਇਹ ਚੀਜ਼ਾਂ ਜਥੇਦਾਰ ਕੋਲ ਚੁੱਕੀਆਂ ਜਾ ਸਕਦੀਆਂ ਸੀ। ਇਹਨਾਂ ਮਰਿਆਦਾ ਦਾ ਤਾਂ ਪਾਠ ਖੁਦ Gyani Raghbir Singh ਪੜ੍ਹਾਉਂਦੇ ਰਹੇ ਹੈ, ਪਰ SGPC ਦਾ ਤਰਕ ਕੀ ਰਹੇਗਾ? ਇਹ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿਉਂਕਿ ਸਾਬਕਾ ਜਥੇਦਾਰ ਹਾਈ ਕੋਰਟ ਗਿਆ ਕਿ ਭਾਈ ਮੈਨੂੰ ਅਹੁਦੇ ਤੋਂ ਨਾ ਉਠਾਇਓ। ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ।